ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਾਈ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਣੇ ਜੋਧ ਬਾਲੇ ਵੀਰ ਵੱਲ ਪਾਰਟੀ ਹੋ ਗਈ ਅੱਜ।
ਹਾਂਜੀ।
ਤੇ ਨਵਾਂ ਟਰੈਕਟਰ Swaraj 855 ਲਿਆ ਬਾਈ ਨੇ।
3 ਸਪੀਡ ਲਿਆ, ਨਾਲੇ ਫਾਲੇ ਲਏ 11 ਦੇ।
3 ਸਪੀਡ ਬਾਈ, ਹਾਂ ਅੱਛਾ, 11 ਦੇ ਫਾਲੇ ਵੀ ਨਾਲੇ ਸਕੀਮ 'ਚ ਮਿਲੇ ਇਹ?
ਇਹ ਵੀ ਨਾਲੇ ਲਏ ਆ ਸਕੀਮ 'ਚ।
ਅੱਛਾ, ਇਹ ਜਿਹੜੀ ਬੈਂਕ ਵੱਲ ਤੇ ਚੱਲ ਰਹੀ ਆ ਬਾਈ।
ਹਾਂ ਹਾਂਜੀ,
ਫੋਨ ਆ ਗਿਆ ਬਾਈ ਨੂੰ, ਗੱਲ ਕਰ ਲੈਣਾ ਦੋ। ਤੇ ਹਜੇ ਹੁਣੀ ਬਾਈ ਉਹ ਸਾਡੀ ਏਜੰਸੀ Swaraj ਦੀ ਆ, ਇੱਧਰ 200 ਮੀਟਰ ਤੇ ਆਪਾਂ ਬੈਠੇ ਆ, ਠੀਕ ਆ। ਤੇ ਆਹ ਫਾਲੇ ਦਿੱਤੇ ਆ 11 ਹਲ, 11 ਹਲ ਆਪਾਂ ਨੂੰ ਉਦਣ ਵੀ ਦਿਖਾਏ ਤੇ ਬਾਈ
ਇਹ ਆਪਾਂ ਨੇ ਬਣਵਾਏ ਆ ਬਲਾਚੌਰ ਤੇ।
ਬਲਾਚੌਰ ਤੇ ਹਲ ਬਾਈ ਬਣਾਏ ਬਲਾਚੌਰ ਤੇ, ਠੀਕ ਆ।
ਹਾਂ, ਇਹਦਾ ਆਪਾਂ ਨੇ ਆਹ ਵਾਲੀਆਂ ਐਂਗਲਾਂ ਜ਼ਿਆਦਾ ਮੋਟੀਆਂ ਕਰਾ ਲਈਆਂ ਸਾਈਡ ਵਾਲੀਆਂ। ਆਹ ਦੇਖ, ਇਹਨਾਂ ਨਾਲੋਂ ਫਰਕ ਹੈ ਨਾ, ਕਿਉਂਕਿ ਖੁੰਝੇ ਮੈਂ ਵੱਧ ਤੜਬ ਹੁੰਦੀ ਹੈ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਹ ਇਹਦੀ ਕਿਉਂ ਪਾਲੀ ਤੀ ਆ ਮੋਟੀ, ਬਾਕੀ ਆ ਫਰੇਮ ਮੋਟੀ ਕਰਾਈ ਆ।
ਨਾਲੇ ਬਾਈ ਇਹ ਚੀਜ਼ ਕਿਹੜੇ ਰੋਜ਼ ਰੋਜ਼ ਬਣਦੀ ਆ, ਠੀਕ।
ਹਾਂ, ਆਹ ਆਪਾਂ ਨੇ ਸਿੱਧੀਆਂ ਰੱਖੀਆਂ ਇਹ ਜਾਂ ਗਲਾਈ
ਬਾਕੀ ਬਾਈ ਟਰੈਕਟਰ ਲਿਆ 16 ਦੇ ਟਾਇਰਾਂ ਵਾਲਾ। ਤੇ ਟਰੈਕਟਰਾਂ ਬਾਈ ਜੋਤ ਬਾਈ ਇਹਨਾਂ ਨੇ ਆਪਣੇ ਪਿੰਡ ਦੇ ਬਾਈ ਕਿਆ ਲੱਗਦੇ ਆ, ਠੀਕ ਆ, ਯਾਨੀ ਕਿ ਸਗਾ ਚਾਚਾ ਤਾਂ ਨਹੀਂ, ਗਾਹਾਂ ਦੇ ਗਾਹਾਂ ਚਾਚਾ ਲੱਗਦਾ, ਠੀਕ ਆ।
ਚਾਚਾ ਜੀ ਨੇ ਲਿਆ, ਚਾਚੇ ਨੇ ਲਿਆ, ਚਾਚਾ ਜੀ। ਹਾਂ ਹਾਂ,
ਬਾਈ ਪਹਿਲਾਂ ਵੀ ਇਹਨਾਂ ਕੋਲ 735 ਦਾ, ਪਹਿਲਾਂ ਵੀ ਇਹਨਾਂ ਨੇ Swaraj ਰੱਖਿਆ ਵਾ, ਤਾਂ ਹੁਣ ਵੀ Swaraj ਲਿਆ ਹੈ ਵੀਰੇ।
735 ਪੁਰਾਣਾ ਦਾ ਜਿਹੜਾ ਅੰਦਰ ਪੰਪ ਵਾਲਾ ਏ।
ਆਹੋ ਦੂਏ 96 97 ਮਾਡਲ, 99 ਮਾਡਲ ਦਾ ਬਾਈ Swaraj ਇਹਨਾਂ ਕੋਲ।
ਹਾਂ, 99 ਮਾਡਲ।
ਹੁਣ ਬਾਈ ਇਹਨਾਂ ਨੇ 15 ਸਪੀਡਾਂ ਵਾਲਾ ਲਿਆ। ਅਸੀਂ ਜ਼ੋਰ ਵੀ ਬਹੁਤ ਲਾਇਆ ਬਾਈ, ਸਾਨੂੰ ਜੌਂਡੀਅਰ ਦਵਾ ਦਿੰਦੇ, ਇੰਡੋ ਫਾਰਮ ਦੇ ਦਿੰਦੇ ਆ। ਬਾਈ ਨੇ ਕਹਿੰਦੇ ਨਹੀਂ ਵੀ,
ਹੱਥ ਲੱਗਿਆ ਵਾ ਨਾ, ਜਿਹੜੀ ਮਸ਼ੀਨ ਦੇ ਹੱਥ ਲੱਗੀ ਵੀ ਹੁੰਦੀ ਹੋਈ
ਬਾਈ ਨੇ ਕਹਿੰਦੇ ਪਹਿਲਾਂ ਵੀ Swaraj ਵਾਲਾ, ਹੁਣ ਵੀ Swaraj ਲੈਣਾ।
ਹੁਣ ਫੋਰਡ ਵਾਲਾ ਬੰਦਾ ਜੇ ਕੋਈ ਫਾਰਮ ਟਰੈਕ ਲੈਂਦਾ, ਜਿਹਦੇ ਜਿਹੜਾ ਹੱਥ ਲੱਗਿਆ ਵਾ।
ਹਾਂ ਲੰਦਾ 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 ਬਾਈ, ਸਹੀ ਗੱਲ ਆ। ਲੈ ਬਾਈ ਇੱਕ ਬੰਦਾ ਹੋਰ ਆ ਗਿਆ Swaraj ਵਾਲਾ, ਇਹ ਸਾਰਿਆਂ ਨਾਲੋਂ ਵੱਧ ਸਿਫਤਾਂ ਕਰਦਾ ਜੋਤ ਬਾਈ Swaraj ਦੀਆਂ।
ਹਾਂ ਬਾਈ, ਹੈਗੇ ਆ, ਪੱਕੇ ਫੈਨ ਆ ਅਸੀਂ Swaraj ਦੇ।
ਹੋਰ ਬਾਈ ਇੱਕ ਟਰੈਕਟਰ ਹੋਰ ਚੱਲਿਆ ਬਾਈ ਚੌਕੀ ਪਿੰਡ 'ਚ।
ਲਓ ਜੀ।
ਹੈਂ ਬਾਈ ਤੇਰੇ ਕੋਲ ਹੀ Swaraj ਹੈ ਹਨਾ?
ਹਾਂਜੀ ਹਾਂਜੀ।
ਉਹਦੇ ਬਾਈ ਕਮੈਂਟ ਇਹੀ ਕਰਦਾ ਹੁੰਦਾ, ਠੀਕ ਆ।
ਹਾਂਜੀ ਹਾਂਜੀ, ਅਸੀਂ ਉਹ ਕਰਦੇ ਕਮੈਂਟ ਜੱਗੂ ਦੇ।
ਬਾਈ ਇਹ ਥੱਲੇ ਨੈਗੇਟਿਵ ਕਮੈਂਟ ਮੇਰੀ ਵੀਡੀਓ ਥੱਲੇ ਇਹੀ ਕਰਦਾ ਹੁੰਦਾ ਬਾਈ, ਠੀਕ ਆ। ਫੇਰ ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ, ਬਾਅਦ ਸਾਨੂੰ ਪਤਾ ਲੱਗ ਗਿਆ ਵੀ ਕਮੈਂਟ ਇਹੀ ਕਰਦਾ। ਉਦੋਂ ਦੇ ਬਾਅਦ ਹੁਣ ਇਹਨੇ ਕੋਈ ਆਈਡੀ ਊਡੀ ਬਦਲੀ ਹੋਵੇ, ਉਹ ਕੁਛ ਪਤਾ ਨਹੀਂ ਹੈਗਾ।
ਆਈਡੀ ਨਹੀਂ ਬਦਲੀ, ਆਈਡੀ ਹੋਈ ਹੈ।
ਹਾਂ
ਹਾਂ, ਇਹ ਮਤਲਬ ਐਮੀ ਨੇ ਹੁਣ ਕਮੈਂਟ ਬੰਦ ਕਰਤੇ।
ਠੀਕ ਆ ਜੀ, ਠੀਕ ਆ, ਠੀਕ ਆ। ਲੋ ਜੀ ਆਹ ਵੀਰਾਂ ਨੇ ਟਰੈਕਟਰ ਲਿਆ ਬਾਈ, ਤੇ
ਕਿਹਾ ਵੀਰ ਹੁਣ ਇਹਨੂੰ ਐਂ ਕਰ ਦਵਾਂ ਮਾੜਾ ਜਿਹਾ ਹੈਂ।
ਟਰੈਕਟਰ 3 ਸਪੀਡ ਦਵਾਤਾ, ਨਾਲ ਕਹਿੰਦਾ 2 ਸਪੀਡ ਲੈਣਾ।
ਮੈਨੂੰ ਨਹੀਂ ਪਤਾ ਵੀਰ, ਮੈਂ ਤਾਂ ਆਪ ਤੁਹਾਡੇ ਸਾਹਮਣੇ ਹੁਣੇ ਆਇਆ।
ਹਾਂ ਅੱਛਾ, ਆਵਾਜ਼ ਸੁਣੋ ਬਾਈ ਟਰੈਕਟਰ ਦੀ, ਕਿਆ ਘੈਂਟ।
ਪਹਿਲਾਂ ਇਹਨੂੰ
ਤੇ ਲੋ ਬਾਈ ਆਪਾਂ ਤੁਹਾਨੂੰ ਨਾ ਮਿਲਾਉਂਦੇ ਜਿਹਨਾਂ ਨੇ ਟਰੈਕਟਰ ਲਿਆ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ ਵਧੀਆ ਬਾਈ ਜੀ।
ਬਾਈ ਜੋਤਨ ਵਾਲਾ ਹੀ ਪਿੰਡ ਹੈ ਟਰੈਕਟਰ, ਫਿਰ ਜੋਤਨ ਦੇ ਕਹਿਣ ਤੇ ਲਿਆ ਕਿ ਆਪਣੀ ਮਰਜ਼ੀ ਨਾਲੇ ਲਿਆ ਜੀ?
ਹਾਂਜੀ ਹਾਂਜੀ। ਬਾ ਵੀਰ ਆ ਸਾਡਾ, ਕਹਿੰਦਾ ਇਹ ਲੈ ਲੋ, ਇਹ ਲੈ ਲਿਆ।
ਅੱਛਾ, ਤੇ ਮਤਲਬ ਮਾਮਾ ਕਹਿੰਦਾ ਮੈਂ ਜੌਂਡੀਅਰ ਨੂੰ ਵੀ ਜ਼ੋਰ ਲਾਇਆ ਬਾਈ ਨੂੰ ਬਹੁਤ, ਵੀ ਜੌਂਡੀਅਰ ਲੈ ਲਓ ਜਾਂ ਹੋਰ ਲੈ ਲਓ।
ਹਾਂ ਜੀ। ਹਾਂ, ਕਹਿੰਦਾ ਤਾਂ
ਬਾਈ ਕਹਿੰਦਾ ਵੀ ਉਹਨੇ ਰੱਖਿਆ ਵਾ Swaraj ਆ, ਵੀ Swaraj ਲੈਣਾ, ਠੀਕ ਹੈ।
ਹਾਂ ਵੀਰ, ਹਾਂ ਤਾਂ ਹੀ ਲਿਆ ਵੀਰ Swaraj.
ਕਿਆ ਬਾਈ ਕੋਈ ਗੁਣ ਲੱਗਦਾ Swaraj 'ਚ ਤੁਹਾਨੂੰ?
ਉਹ ਵੀਰ ਚਲਾਇਆ ਵਾ ਪਹਿਲਾਂ ਤੇ ਯਾਰ।
ਅੱਛਾ ਠੀਕ ਆ, ਮੈਂ ਦੱਸਿਆ, ਕਹਿੰਦਾ ਵੀ 735 ਨਾਲੇ ਹੁਣ ਤੱਕ ਵੀ ਪਤਾ ਨਹੀਂ ਕਿੰਨੇ, ਕਹਿੰਦਾ 12 13 ਕਿੱਲਿਆਂ ਦੀ ਖੇਤੀ ਉਹਦੇ ਨਾਲੇ ਕਰਦੇ ਆ।
ਹਾਂ, ਹਾਂ ਵੀਰੇ।
ਠੀਕ ਨਹੀਂ? ਬਾਕੀ ਚਲੋ ਟਰੈਕਟਰ ਤਾਂ ਉਹ ਵੀ ਥੋੜਾ ਵਧੀਆ ਕੰਮ ਸਰਦਾ, ਚਲੋ ਹੁਣ ਮਤਲਬ ਕਿ ਬਸ ਬਸ ਉਹੀ ਗੱਲ ਆ।
ਹਾਂ ਹਾਂ, ਨਵਾਂ ਹੋਊਗਾ ਵੀਰੇ। ਤੇ ਹਾਂ ਠੀਕ ਹੈ, ਤੁਹਾਨੂੰ ਵੀ ਵੀਰ ਜੀ ਬਹੁਤ ਬਹੁਤ ਠੀਕ ਹੈ।
ਤੇ ਚਲੋ ਠੀਕ ਆ ਬਾਈ, ਮੁਬਾਰਕਾਂ ਬਹੁਤ ਬਹੁਤ। ਠੀਕ ਆ, ਠੀਕ ਆ ਜੀ। ਆ ਫਾਲੇ ਵੀ ਨਾਲੇ ਬਾਈ ਨਵੇਂ ਬਣਾਏ ਨੇ ਇਹਨਾਂ ਨੇ ਬਾਈ, ਇਹਨਾਂ ਨੇ ਇਹ ਟਹਿਲ ਸਿੰਘ ਵਾਲੇ ਤੋਂ ਫਾਲੇ ਬਣਾਏ ਨੇ। ਤੇ ਇਹ ਫਾਲੇ ਬਣੇ ਨੇ ਬਾਈ ਲਗਭਗ 34,000 ਰੁਪਏ ਦੇ, ਬਹੁਤ ਬਹੁਤ ਫੁੱਲ ਫੁੱਲ ਹੈਵੀ ਫਾਲੇ ਐਨ। ਠੀਕ ਆ ਜੀ। ਥੋੜੀ ਜਿਹੀ ਬਾਈ ਜਿੱਦਾਂ ਕਹਿੰਦੇ ਸਾਰੇ ਆਵਾਜ਼ ਦਾ ਫਰਕ ਜ਼ਰੂਰ ਹੈਗਾ ਏ, ਇਹਦੀ ਆਵਾਜ਼ ਦਾ ਫਰਕ ਹੈ। ਜਿੱਦਾਂ ਪਹਿਲੇ ਦੀ ਆਵਾਜ਼ ਥੋੜੀ ਹੋਰ ਤੇ ਇਹਦੀ ਆਵਾਜ਼ ਥੋੜੀ ਜਿਹੀ ਲਗਾਤਾਰ ਹੀ ਆਉਂਦੀ ਆ।
ਇਹ ਕੋਈ ਪਰਵਾਹ ਨਹੀਂ ਹੈ। ਬਹੁਤ ਆ, ਬਹੁਤ।
ਠੀਕ ਆ ਬਾਈ, ਚੰਗਾ ਜੀ, ਚੰਗਾ।
ਅਰੇ ਬੜਾ ਹੀ ਗੇਅਰ ਪਾ ਲੇਗਾ ਪਹਿਲੀ ਜੱਟੇ, ਕੋਈ ਚੱਕਰ ਨਹੀਂ, ਟਾਪ ਤੇ ਪਾ।
ਤੇ ਵੀਰੋ ਅੱਜ ਆਪਣੇ ਕੋਲ Swaraj ਟਰੈਕਟਰ ਆਇਆ ਜੀ 855, ਜਮਾਂ ਹੀ ਕੋਕਾ ਵੀ ਟਰੈਕਟਰ ਹੈ ਨਾ, ਰੋਪੜ ਦਾ ਨੰਬਰ ਆ ਸਾਡੇ ਲੋਕਲੇ। ਠੀਕ ਹੈ ਜੀ। ਟਰੈਕਟਰ ਐ ਟਾਇਰਾਂ ਟੂਰਾਂ ਦਾ, ਇੰਜਨ ਲਾਈਨ ਦਾ ਸਾਰੇ ਪੱਖ ਤੋਂ ਬਹੁਤ ਵਧੀਆ। ਠੀਕ ਹੈ ਜੀ। ਮਾਡਲ ਹੈਗਾ 2011।
ਕੰਡੀਸ਼ਨ ਬੜੀ ਸਾਫ ਆ ਜੱਗੂ,
ਠੀਕ ਹੈ ਜੀ। ਹੈ ਬਾਬਲੇ ਵੀਰ,
ਸਾਫ ਪਿਆ ਟਰੈਕਟਰ।
ਬਾਬਲਾ ਬਾਈ ਕਹਿੰਦਾ ਟਰੈਕਟਰ ਐਨ ਵਧੀਆ ਪਿਆ ਤੇ
2300 ਘੰਟੇ।
ਚੱਲਿਆ ਵਾ ਤਾਂ ਬਾਈ ਹੁਣ ਪਤਾ ਨਹੀਂ ਮੀਟਰ ਤੇ ਇਹਦਾ ਖੜਾ ਹੈ, ਮੀਟਰ ਵਰਕਿੰਗ 'ਚ ਨਹੀਂ ਹੈਗਾ ਬਾਈ। ਠੀਕ ਹੈ। ਪਰ ਟਰੈਕਟਰ ਉੱਦਾਂ ਰੰਗ ਰੂਪ ਦਾ ਬਹੁਤ ਵਧੀਆ, ਆਪਾਂ ਤੁਹਾਨੂੰ ਦੇਣਾ ਵੀ ਜਾਇਜ਼ ਰੇਟ 'ਚ ਟਰੈਕਟਰ ਇਹ ਬਿਲਕੁਲ। ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ 65 70 ਪੈਸੇ ਟਾਇਰ ਹੋਣਗੇ, ਮੋਹਰਲੇ ਟਾਇਰ ਅੱਧੇ ਕੁ ਹੋਣਗੇ ਜੀ। ਠੀਕ ਹੈ ਜੀ। ਪਿਛਲੇ ਟਾਇਰ ਸਮਝ ਲਓ 60 65 ਪੈਸੇ ਹੋਣਗੇ। ਭਾਵੇਂ ਵੀਰੇ ਮਾੜੀ ਸਲਫ ਮਾਰੀ ਟਰੈਕਟਰ ਦੀ। ਲਓ ਜੀ, ਸਟਾਰਟਿੰਗ ਕਰੋ ਬਾਈ ਚੈੱਕ ਟਰੈਕਟਰ ਦੀ, ਕਿਆ ਸੋਹਣੀ ਆ, ਪੂਰੇ ਦਾਣੇ ਗਿਣਦਾ ਟਰੈਕਟਰ। ਬਾਕੀ ਟਰੈਕਟਰ ਬਾਈ ਸਾਰਾ ਆਲ ਓਰੀਜਨਲ ਆ ਜੀ। ਠੀਕ ਆ। ਬਾਕੀ ਤੁਸੀਂ ਆਪਣੀ ਤਸੱਲੀ ਕਰ ਲਿਓ ਆ ਕੇ, ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਸਕਦੇ ਹਾਂ ਟਰੈਕਟਰ, ਪਿੱਛੇ ਤੋਂ ਦੇਖ ਲਓ। ਠੀਕ ਹੈ ਜੀ। ਆ ਬਾਈ ਮਗਰਾਲਾਂ 'ਚ ਪਹਿਲਾਂ ਛਤਰੀ ਲੱਗੀ ਵੀ ਹੋਣੀ, ਤਾਂ ਕਰਕੇ ਆਹ ਸੁਰਾਖ ਮਰਾਏ ਹੋਏ ਆ ਵਿੱਚ। ਠੀਕ ਹੈ ਜੀ। ਬਾਕੀ ਮਾਡਲ 11 ਹੈ, 3 ਸਟਾਰ ਆ ਬਾਈ ਇਹ ਜਿਹੜਾ ਆਉਂਦਾ ਸੀਗਾ ਰਿਵਰਸ PTO model 'ਚ। ਠੀਕ ਹੈ। ਇਹ ਜਿਹੜੇ ਮਾਡਲ ਆ ਇਹ 10 11 'ਚ ਆਉਣ ਲੱਗੇ ਨੇ ਜੀ। ਤੇ ਬਾਕੀ ਤੁਹਾਨੂੰ ਇਹਦਾ ਰੇਟ ਵੀ ਦੱਸ ਦਿੰਦੇ ਜੀ, 3.5 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਹੈ ਜੀ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਜਿਹਨੇ ਵੀ ਵੀਰ ਨੇ ਲੈਣਾ ਹੋਇਆ ਟਰੈਕਟਰ ਆ ਕੇ ਦੇਖ ਲਿਓ, ਪਸੰਦ ਕਰ ਲਿਓ, ਮੌਕੇ ਤੇ ਬਿਲਕੁਲ ਜਾਇਜ਼ ਕਰਕੇ ਦੇ ਦਾਂਗੇ ਟਰੈਕਟਰ ਆਪਾਂ। ਠੀਕ ਹੈ ਜੀ।
ਤੇ ਬਾਕੀ ਇੱਕ ਦੋ ਟਰੈਕਟਰ ਹੋਰ ਵੀ ਆਏ ਨੇ ਆਪਣੇ ਕੋਲ ਪੁਰਾਣੇ, ਤੁਹਾਨੂੰ ਆਪਾਂ ਉਹ ਵੀ ਦੱਸ ਦਿੰਦੇ। ਇੱਕ ਜੌਂਡੀਅਰ ਆਇਆ 5042, ਉਹ ਖੜਾ ਜੀ 13 ਮਾਡਲ, ਠੀਕ ਹੈ ਜੀ। ਬਾਕੀ ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ, ਚਲਾ ਕੇ ਆ ਕੇ ਦੇਖ ਕੇ ਤੁਹਾਨੂੰ।
ਇਹ ਤਾਂ ਨਵਾਂ ਹੈ ਜਾਂ ਕਿ
ਟਰੈਕਟਰ ਲੱਗੇ ਬਾਈ ਲਾਉਣ ਅੰਦਰ ਬਾਈ ਨੇ, 6 ਵਜੇ ਪੂਰੇ ਕਾਲੇ ਹੋਏ ਨੇ ਟਰੈਕਟਰ ਲਾਉਣ ਨੂੰ। 50 50 ਡੀ ਲਾ ਦਿਓ, ਲਾਇਓ ਅੰਦਰ। ਲਓ ਜੀ ਬਾਈ, ਆਵਾਜ਼ ਸੁਣੋ ਬਾਈ ਟਰੈਕਟਰ ਦੀ ਕਿਆ ਕੰਮ ਦੀ ਹੈ। ਕਿਰਲੋਸਕਰ ਇੰਜਣ ਵਾਲਾ ਟਰੈਕਟਰ ਆ ਬਾਈ ਇਹ, ਤੁਹਾਨੂੰ ਦਿਖਾ ਵੀ ਦਿੰਨੇ ਆ। ਆਹ ਦੇਖੋ, ਕਿਰਲੋਸਕਰ ਦੀ ਮੋਹਰ ਲੱਗੀ ਹੋਈ ਹੈ, ਕਿਰਲੋਸਕਰ ਇੰਜਣ ਵਾਲਾ ਟਰੈਕਟਰ ਹੈ। ਜਿਹੜੇ ਇਹ ਟਰੈਕਟਰ ਦੇ ਬਾਈ ਕਿਰਲੋਸਕਰ ਇੰਜਣ ਵਾਲੇ ਇਹ ਟਰੈਕਟਰ ਵਾਕਈ 'ਚ ਉਹਨਾਂ ਦੀ ਗੱਲਬਾਤ ਹੀ, ਹੁਣ ਤਾਂ ਵੈਸੇ ਆਉਂਦਾ ਨਹੀਂ ਇਹ, 14 15 ਤੱਕ ਹੀ ਆਏ ਨੇ ਇੰਜਣ ਕਿਰਲੋਸਕਰ ਇੰਜਣ ਵਾਲੇ। ਹੈਂ, ਦੱਸਤਾ ਬਾਈ ਵੀਡੀਓ 'ਚ ਆਲਰੇਡੀ ਪਹਿਲਾਂ। ਤੇ ਬਾਕੀ ਬਾਈ ਹੁਣ ਸਾਡੇ ਆਹ Swaraj ਏਜੰਸੀ ਵਿੱਚ ਵੀ ਦੋ ਤਿੰਨ ਟਰੈਕਟਰ ਆਏ ਨੇ ਪੁਰਾਣੇ, ਠੀਕ ਹੈ ਜੀ। ਇੱਕ ਤਾਂ ਮਹਿੰਦਰਾ 575 ਉਹ ਖੜਾ ਜੀ, ਦੇਖੋ 16 ਮਾਡਲ ਹੈ ਟਰੈਕਟਰ। ਤੇ ਬਾਕੀ ਹੋਰ ਇਹ ਤੋਂ ਇਲਾਵਾ ਕੋਈ ਟਰੈਕਟਰ ਨਹੀਂ ਆਇਆ ਬਾਈ, ਆਹੀ ਟਰੈਕਟਰ ਲਿਆਂਦਾ ਅੱਜ, ਦਿਖਾਤਾ ਆਪਾਂ ਨੇ। ਕੋਈ ਵੀ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਤਾਂ ਲੋਕੇਸ਼ਨ ਇੱਕ ਵਾਰ ਬਾਈ ਦੱਸ ਦਿੰਦੇ ਆਪਾਂ, ਵੈਸੇ ਹਰੇਕ ਵੀਡੀਓ 'ਚ ਦੱਸਦੇ ਹਾਂ। ਤੇ ਰੋਪੜ ਤੋਂ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ, ਉਹ ਰੋਡ 'ਤੇ ਬਾਈ ਏਜੰਸੀ ਆਪਣੀ, ਠੀਕ ਹੈ ਜੀ। ਉੱਥੇ ਆ ਕੇ ਟਰੈਕਟਰ ਦੇਖ ਲਿਓ। ਤੇ ਬਾਈ ਬਹੁਤ ਬਾਈ ਕਹਿ ਦਿੰਦੇ ਆ ਤੁਸੀਂ ਵੀਡੀਓ ਬਣਾ ਦਿੰਦੇ, ਲੋਕੇਸ਼ਨ ਦੱਸਦੇ ਨਹੀਂ। ਵੈਸੇ ਨੰਬਰ ਥੱਲੇ ਪਾਇਆ ਵਾ ਹੁੰਦਾ ਏ, ਹਰੇਕ ਏਜੰਸੀ ਆਪਣਾ ਬੋਰਡ ਵੀ ਆਉਂਦਾ ਹੁੰਦਾ ਬਾਈ, ਬੋਰਡ 'ਤੇ ਐਨ ਲੋਕੇਸ਼ਨ ਲਿਖੀ, ਉੱਥੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜ਼ੂਮ ਕਰਕੇ, ਪ੍ਰੋਪਰ ਸਾਰਾ ਐਡਰੈਸ ਲਿਖਿਆ ਵਾ, ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਹੋਰ ਵੀ ਕਿਸੇ ਕੰਪਨੀ ਦਾ ਟਰੈਕਟਰ ਲੈਣਾ ਬਾਈ, ਜੌਂਡੀਅਰ, ਇੰਡੋ ਫਾਰਮ, ਸੋਨਾਲੀਕਾ, ਤਾਂ ਆਪਣੀਆਂ ਸਾਰੀਆਂ ਏਜੰਸੀਆਂ ਉਰੇ ਇਕੱਠੀਆਂ ਨੇ। ਕਿਸੇ ਵੀ ਕੰਪਨੀ ਦਾ ਟਰੈਕਟਰ ਆ ਕੇ ਇੱਥੇ ਆ ਕੇ ਲੈ ਸਕਦੇ ਆ। ਤੇ ਜਾਣੀ ਕਿ ਜਾਂ ਬਾਕੀ ਟਰੈਕਟਰਾਂ ਦਾ ਬਾਈ ਤੁਹਾਨੂੰ ਪਤਾ ਏਰੀਆ ਹੁੰਦਾ ਹੈ ਵੀ ਉਨੇ ਏਰੀਏ 'ਤੇ ਦੇ ਸਕਦੇ ਆ ਨਾ। ਜੌਂਡੀਅਰ ਦਾ ਜਿੱਦਾਂ ਰੋਪੜ ਦਾ ਏਰੀਆ ਹੈ, ਮੋਰਿੰਡਾ ਏਰੀਆ ਹੈ, ਠੀਕ ਹੈ ਜੀ। ਏਰੀਏ ਏਰੀਏ ਦਾ ਫਰਕ ਹੁੰਦਾ ਬਾਈ। ਕਈ ਵੀਰ ਬਾਹਰੋਂ ਏਰੀਏ 'ਤੇ ਫੋਨ ਕਰੀ ਜਾਂਦੇ ਬਾਈ, ਬਾਹਰਲੇ ਏਰੀਏ 'ਚ ਟਰੈਕਟਰ ਨਹੀਂ ਦੇ ਸਕਦੇ, ਠੀਕ ਹੈ ਜੀ। ਇੰਡੋ ਫਾਰਮ ਹੈ, ਉਹ ਜਿੱਥੇ ਡੀਲਰਸ਼ਿਪ ਨਹੀਂ ਹੈਗੀ ਉੱਥੇ ਆਪਾਂ ਦੇ ਸਕਦੇ ਹਾਂ, ਕੋਈ ਚੱਕਰ ਨਹੀਂ, ਠੀਕ ਹੈ ਜੀ। ਬਾਕੀ ਬਾਈ ਬਲੌਗ ਦੇ ਵਿੱਚ ਇੰਨਾ ਹੀ। ਤੇ ਬਾਕੀ ਇਹ ਤੋਂ ਇਲਾਵਾ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਉਹਨੂੰ ਸੈਂਡ ਕਰ ਦਿਆ ਕਰੋ। ਤੇ ਇੱਕ ਬੇਨਤੀ ਹੈ ਵੀ ਰੇਟ ਨਾਲ ਜ਼ਰੂਰ ਦੱਸਿਆ ਕਰੋ ਵੀ ਇੰਨੇ ਦਾ ਦੇਣਾ, ਠੀਕ ਹੈ ਜੀ। ਬਾਕੀ ਚਲੋ ਮੌਕੇ 'ਤੇ ਹੋ ਜਾਂਦਾ ਰੇਟ, ਪਰ ਰੇਟ ਦੱਸ ਦਿਆ ਕਰੋ ਵੀ ਆਹ ਰੇਟ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।